ਅੱਜ ਦੇਖੋ ਜੀ, ਜੋ ਮੈਂਬਰ ਆਫ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਅਸੀਂ ਜਿਹੜੀ ਇਹ ਰਿਟ ਪਟੀਸ਼ਨ ਲਾਈ ਹੈ ਜੀ, ਪਹਿਲਾਂ ਵੀ ਲਾਈ ਸੀ ਇੱਕ ਰਿਟ ਪਟੀਸ਼ਨ ਵੀ ਜੋ ਪੰਜਾਬ ਸਰਕਾਰ ਹੈ ਸਾਡੀ ਪਰੋਲ ਨੂੰ ਡਿਸਾਈਡ ਨਹੀਂ ਕਰ ਰਹੀ। ਇੱਕੀ ਨਵੰਬਰ ਨੂੰ ਮਾਨਯੋਗ ਹਾਈ ਕੋਰਟ ਨੇ ਆਰਡਰ ਕੀਤੇ ਸੀ ਵੀ ਇੱਕ ਹਫ਼ਤੇ ਵਿੱਚ ਉਹ ਜਿਹੜੀ ਪਰੋਲ ਐਪਲੀਕੇਸ਼ਨ ਉਹ ਡਿਸਾਈਡ ਕੀਤੀ ਜਾਵੇ, ਤੇ ਉਸ ਤੋਂ ਬਾਅਦ ਚੌਵੀ ਨਵੰਬਰ ਨੂੰ ਜੋ ਪੰਜਾਬ ਸਰਕਾਰ ਨੇ ਸਾਡੀ ਪਰੋਲ ਐਪਲੀਕੇਸ਼ਨ ਰੱਦ ਕਰਤੀ ਸੀ। ਫਿਰ ਅਸੀਂ ਉਹ ਜਿਹੜਾ ਰੱਦ ਕਰਨ ਵਾਲਾ ਆਰਡਰਸ ਆਰਡਰ ਸੀ ਪੰਜਾਬ ਸਰਕਾਰ ਦਾ, ਤੇ ਉਸ ਦੇ ਅਗੇਂਸਟ ਅਸੀਂ ਜੋ ਮਾਨਯੋਗ ਹਾਈ ਕੋਰਟ ਵਿੱਚ ਪਟੀਸ਼ਨ ਪਾਈ ਸੀ, ਜਿਸ ਦੇ ਉੱਪਰ ਪਹਿਲੀ ਸੁਣਵਾਈ ਹੋਈ ਹੈ। ਉੱਥੇ ਅਸੀਂ ਜੱਜ ਸਾਹਿਬ ਨੂੰ ਇਹ ਬੇਨਤੀ ਕੀਤੀ ਵੀ ਦੇਖੋ, ਜੋ ਇੱਕ ਭਾਈ ਅੰਮ੍ਰਿਤਪਾਲ ਸਿੰਘ ਐਨਐਸਏ ਦੇ ਅਧੀਨ ਅਜੇ ਨਜ਼ਰਬੰਦ ਨੇ, ਪ੍ਰੀਵੈਂਟਿਵ ਡਿਟੈਂਸ਼ਨ ਵਿੱਚ ਨੇ, ਤਾਂ ਉਸ ਤੋਂ ਵੀ ਜਿਹੜੇ ਸੰਗੀਨ ਆਰੋਪਾਂ ਦੇ ਵਿੱਚ, ਚਾਹੇ ਉਹ ਦੋ ਹਜ਼ਾਰ ਅੱਠ ਨੌਂ ਦੇ ਵਿੱਚ ਜੋ ਪੱਪੂ ਯਾਦਵ ਰਹੇ ਨੇ ਜੇਲ੍ਹ ਦੇ ਵਿੱਚ, ਜਾਂ ਜੋ ਹੁਣ ਯੂਏਪੀਏ ਦੇ ਅੰਦਰ ਜੋ ਟੈਰਰ ਫੰਡਿੰਗ ਦੇ ਕੇਸਿਸ ਦੇ ਵਿੱਚ ਜੋ ਇੰਜੀਨੀਅਰ ਰਾਸ਼ੀਦ ਨੇ, ਤਾਂ ਉਹਨਾਂ ਨੂੰ ਵੀ ਕਸਟਡੀ ਪਰੋਲ ਦਿੱਤੀ ਗਈ ਹੈ ਚਾਰ ਚਾਰ ਪੰਜ ਪੰਜ ਦਿਨ। ਤੇ ਜੋ ਕੁਝ ਦਿਨ ਪਹਿਲਾਂ ਵੀ ਜੋ ਪਟਿਆਲਾ ਹਾਊਸ ਕੋਰਟ ਨੇ ਜੋ ਇੰਜੀਨੀਅਰ ਰਸ਼ੀਦ ਹੋਰਾਂ ਦੀ ਜਿਹੜੀ ਉਹ ਉਹਨਾਂ ਨੂੰ ਕਸਟਡੀ ਪਰੋਲ ਦਿੱਤੀ ਹੈ, ਤੇ ਸਾਡੀ ਬੇਨਤੀ ਹੈ ਵੀ ਸਾਨੂੰ ਇਹ ਪਰੋਲ ਦਿੱਤੀ ਜਾਵੇ। ਤਾਂ ਉਸ ਤੇ ਜੋ ਪੰਜਾਬ ਸਰਕਾਰ ਦੇ ਜੋ ਵਕੀਲ ਸਾਹਿਬਾਨਾਂ ਨੇ ਕਿਹਾ ਨਹੀਂ, ਜੋ ਸਿਕਿਉਰਿਟੀ ਆਫ ਸਟੇਟ ਨੂੰ Punjab ਨੂੰ ਖਤਰਾ ਹੈ, ਤੇ ਫਿਰ ਜੱਜ ਸਾਹਿਬ ਨੇ ਆਰਡਰ ਕੀਤਾ ਵੀ ਜੋ ਇਹਨਾਂ ਨੇ ਜੋ ਸਾਡੀ ਪਰੋਲ ਰੱਦ ਕਰਨ ਵਾਲਾ ਜਿਹੜਾ ਆਰਡਰ ਹੈ ਉਸ ਦੇ ਮਗਰ ਕੀ ਕਾਰਨ ਨੇ, ਕਿਉਂਕਿ ਇਹਨਾਂ ਨੇ ਆਰਡਰ ਦੇ ਵਿੱਚ ਚੌਵੀ ਨਵੰਬਰ ਨੂੰ ਕੋਈ ਕਾਰਨ ਨਹੀਂ ਦੱਸੇ, ਸਿਰਫ ਇਹ ਲਿਖ ਦਿੱਤਾ ਗਿਆ ਵੀ ਉਹਨਾਂ ਨੇ ਜੋ ਡੀਸੀ ਦੇ ਕਮੈਂਟਸ ਨੇ, ਡੀਸੀ ਅੰਮ੍ਰਿਤਸਰ ਦੇ, ਐਸਐਸਪੀ ਅੰਮ੍ਰਿਤਸਰ ਦਿਹਾਤੀ ਦੇ ਜਿਹੜੇ ਕੁਝ ਕਮੈਂਟਸ ਨੇ, ਤੇ ਉਹਨਾਂ ਕਰਕੇ ਅਸੀਂ ਪਰੋਲ ਨਹੀਂ ਦੇ ਰਹੇ। ਤਾਂ ਹੁਣ ਜੱਜ ਸਾਹਿਬ ਨੇ ਉਹ ਸਾਰੇ ਡਾਕੂਮੈਂਟ ਸਮਨ ਕੀਤੇ ਹੈ ਪੰਜਾਬ ਸਰਕਾਰ ਤੋਂ ਵੀ ਉਹ ਡਾਕੂਮੈਂਟ ਲਿਆਏ ਜਾਣ ਤੇ ਕਾਰਨ ਦੱਸਿਆ ਜਾਵੇ ਵੀ ਕਿਉਂ ਜਿਹੜੀ ਪਰੋਲ ਅਰਜੀ ਆ ਉਹ ਰੱਦ ਕੀਤੀ ਹੈ ਜੀ।
ਤੇ ਹੁਣ ਸੋਮਵਾਰ ਨੂੰ ਸੁਣਵਾਈ ਹੋਏਗੀ।
ਹਾਂਜੀ, ਹੁਣ ਸੋਮਵਾਰ ਨੂੰ ਫਿਰ ਜੱਜ ਸਾਹਿਬ ਨੇ ਜੋ ਉਹ ਸਾਰੇ ਡਾਕੂਮੈਂਟ ਹੈ ਉਹ ਜੋ ਪੰਜਾਬ ਸਰਕਾਰ ਨੂੰ ਪੇਸ਼ ਕਰਨ ਲਈ ਆਰਡਰ ਕੀਤੇ ਹੈ ਜੀ।
ਅੱਜ ਕਿਉਂਕਿ Punjab ਦੇ ਸਰਕਾਰੀ ਵਕੀਲ ਨੇ ਵੀ ਕਿਹਾ ਕਿ ਜੇ ਮਿਲ ਅਨੁਮਤੀ ਦੀ ਗੱਲ ਕਰਦੇ ਹੈ ਤਾਂ ਸੰਸਦ ਵਿੱਚ ਇਹਨਾਂ ਦਾ ਸਪੀਚ, ਇਹਨਾਂ ਦਾ ਭਾਸ਼ਣ ਫਿਰ ਕਿਤੇ ਨਾ ਕਿਤੇ ਕੰਟਰੋਵਰਸੀ ਖੜੀ ਕਰ ਸਕਦਾ।
ਨਹੀਂ
Punjab ਨੂੰ ਅੱਗ ਲਗਾਉਣ ਦੀ ਗੱਲ ਉਹਨਾਂ ਨੇ ਕਹੀ।
ਨਹੀਂ, ਮੈਨੂੰ ਲੱਗਦਾ ਜੋ ਵਕੀਲ ਸਾਹਿਬ ਜੋ ਪੰਜਾਬ ਸਰਕਾਰ ਦੇ ਨੇ ਉਹਨਾਂ ਨੂੰ ਪ੍ਰੋਸੀਜਰ ਨਹੀਂ ਪਤਾ ਪਾਰਲੀਮੈਂਟ ਦਾ। ਪਾਰਲੀਮੈਂਟ ਦੇ ਵਿੱਚ ਪਹਿਲਾਂ ਸਪੀਕਰ ਸਾਹਿਬ ਨੂੰ ਅਰਜ਼ੀ ਦੇਣੀ ਪੈਂਦੀ ਹੁੰਦੀ ਹੈ, ਜੋ ਉੱਥੇ ਚੇਅਰ ਤੇ ਬੈਠੇ ਹੁੰਦੇ ਹੈ, ਵੀ ਅਸੀਂ ਇਸ ਇਸ਼ੂ ਤੇ ਗੱਲਬਾਤ ਕਰਨਾ ਚਾਹੁੰਦੇ ਆ। ਉਹ ਇਸ਼ੂ ਜੇ ਓਕੇ ਹੁੰਦਾ ਤਾਂ ਉਹ ਬੋਲਣ ਦਿੰਦੇ ਹੈ, ਜੇ ਕੋਈ ਬੰਦਾ ਉਸ ਇਸ਼ੂ ਤੋਂ ਪਾਸੇ ਹਟਦਾ ਹੈ ਤਾਂ ਉਸ ਦਾ ਜਿਹੜਾ ਮਾਈਕ ਹੈ ਉਹ ਵੀ ਬੰਦ ਕਰ ਦਿੱਤਾ ਜਾਂਦਾ ਹੈ। ਉਹ ਜਿਹੜੀ ਸਾਰੀ ਹੈ ਪਾਰਲੀਮੈਂਟ ਵਿੱਚ ਉਹ ਚੀਜ਼ ਦਰਜ ਨਹੀਂ ਕੀਤੀ ਜਾਂਦੀ। ਤਾਂ ਦੇਖੋ, ਇੱਕ ਪ੍ਰੋਸੀਜਰ ਅਧੀਨ ਹੁੰਦਾ, ਉਹ ਕੋਈ ਆਏਂ ਨਹੀਂ, ਕੋਈ ਪੰਚਾਇਤ ਨਹੀਂ ਹੁੰਦੀ, ਕੋਈ ਕਾਵਾਂ ਰੋਲੀ ਨਹੀਂ ਹੁੰਦੀ ਵੀ ਕੋਈ ਮਰਜ਼ੀ ਉੱਥੇ ਜਾ ਕੇ ਸਦਨ ਵਿੱਚ ਕੁਝ ਬੋਲ ਜਾਵੇ। ਤੇ ਬਾਕੀ ਅਸੀਂ ਤਾਂ ਜੋ ਆਪਦੀ ਰਿਟ ਪਟੀਸ਼ਨ ਦੇ ਵਿੱਚ ਅਸੀਂ ਜਿਹੜਾ ਆਪਦਾ ਉਹ ਚੀਜ਼ਾਂ ਲਿਖ ਕੇ ਦੇ ਚੁੱਕੇ ਹਾਂ ਵੀ ਅਸੀਂ ਜਿਹੜੇ ਤਿੰਨ ਇਸ਼ੂਜ਼ ਦੇ ਉੱਪਰ ਗੱਲ ਕਰਨਾ ਚਾਹੁੰਦੇ ਹਾਂ ਜੀ, ਜਿਹੜਾ ਇੱਕ ਤਾਂ ਫਲੱਡਸ ਦਾ ਇਸ਼ੂ ਹੈ, ਇੱਕ ਜਿਹੜਾ ਅਸੀਂ ਉੱਥੇ ਜੋ ਇੱਕ ਡਰੱਗ ਅਬਿਊਜ਼ ਜੋ ਬਾਰਡਰ ਏਰੀਆ ਸਾਡੀ ਖਡੂਰ ਸਾਹਿਬ ਪਾਰਲੀਮੈਂਟਰੀ ਕਨਸਟੀਟੂਐਂਸੀ ਹੈ, ਡਿਵੈਲਪਮੈਂਟ ਦਾ ਇਸ਼ੂ ਹੈ, ਉਹ ਪਟੀਸ਼ਨ ਦੇ ਵਿੱਚ ਅਸੀਂ ਲਿਖ ਕੇ ਦੇ ਚੁੱਕੇ ਹਾਂ ਵੀ ਇਹਨਾਂ ਇਸ਼ੂਜ਼ ਦੇ ਉੱਪਰ ਅਸੀਂ ਗੱਲਬਾਤ ਕਰਨਾ ਚਾਹੁੰਦੇ ਹਾਂ ਜੀ।
ਦੂਸਰਾ, ਤੁਸੀਂ ਵਰਚੁਅਲੀ ਪਾਰਟਿਸਿਪੇਟ ਦੀ ਵੀ ਡਿਮਾਂਡ ਰੱਖੀ ਸੀ।
ਹਾਂਜੀ, ਅਸੀਂ ਕਿਹਾ ਸੀ ਦੇਖੋ, ਜੇ ਐਂਡ ਤੇ ਤੁਸੀਂ ਸਾਨੂੰ ਪਰੋਲ ਵੀ ਨਹੀਂ ਦੇਣਾ ਚਾਹੁੰਦੇ, ਕਸਟਡੀ ਪਰੋਲ ਵੀ ਨਹੀਂ ਦੇਣਾ ਚਾਹੁੰਦੇ, ਤਾਂ ਤੁਸੀਂ ਜੋ ਸਾਨੂੰ ਇੱਕ ਵਰਚੁਅਲ ਵੀਸੀ ਥਰੂ, ਦੇਖੋ ਅੱਜ ਕੱਲ੍ਹ ਜੋ ਕੋਰਟਾਂ ਦੇ ਵਿੱਚ ਵੀ ਪ੍ਰਬੰਧ ਵੀਡੀਓ ਕਾਨਫਰੈਂਸਿੰਗ ਥਰੂ ਹੋਣ ਲੱਗ ਪਿਆ ਹੈ, ਉਸ ਤੋਂ ਬਾਅਦ ਜੋ ਉੱਥੇ ਆਪਣਾ ਤੁਸੀਂ ਦੇਖੋ ਜੇਲ੍ਹਾਂ ਥਰੂ ਵੀ ਜਿਹੜੀ ਪੇਸ਼ੀ ਹੁੰਦੀ ਹੈ, ਵੀਸੀ ਥਰੂ ਹੁੰਦੀ ਹੈ, ਤਾਂ ਹੁਣ ਜੇ ਪਾਰਲੀਮੈਂਟ ਵਿੱਚ ਵੀ ਦੇਖੋ, ਜੇ ਪੰਜਾਬ ਸਰਕਾਰ ਨੂੰ ਸਾਡਾ Punjab ਦੇ ਵਿੱਚ ਐਂਟਰ ਨਾ ਵੀ ਕਰਨਾ ਜੇ ਖਤਰਾ ਲੱਗਦਾ ਤਾਂ ਸਾਨੂੰ ਵੀਡੀਓ ਕਾਨਫਰੈਂਸਿੰਗ ਥਰੂ ਕਰ ਦਿਓ। ਤਾਂ ਉੱਥੇ ਵੀ ਜੋ ਸੈਂਟਰ ਦੇ ਵਕੀਲ ਸਾਹਿਬਾਨਾਂ ਨੇ ਕਿਹਾ ਸੀ ਵੀ ਦੇਖੋ ਇਹ ਕੋਈ ਪ੍ਰਾਵਧਾਨ ਹੈ ਨਹੀਂਗਾ ਵੀਸੀ ਥਰੂ, ਤੇ ਆਪਾਂ ਨੂੰ ਉੱਥੇ ਪਾਰਲੀਮੈਂਟ ਵਿੱਚ ਜਾਣਾ ਪੈਂਦਾ ਜੀ। ਦੇਖੋ, ਉਹ ਗਰਾਊਂਡਸ ਆਫ ਡਿਟੈਂਸ਼ਨ ਵੱਖਰੇ ਨੇ ਤੇ ਇਹ ਪਰੋਲ ਰਿਜੈਕਟ ਕਰਨ ਦੇ ਗਰਾਊਂਡਸ ਕੁਝ ਹੋਰ ਨੇ ਜੀ। ਤਾਂ ਇਸ ਕਰਕੇ ਦੇਖੋ ਹੁਣ ਕੀ ਹੈ, ਜੋ ਮੇਨ ਕੇਸ ਹੈ, ਜੋ ਮੇਨ ਡਿਟੈਂਸ਼ਨ ਨੂੰ ਜਿਹੜਾ ਖਾਰਜ ਕਰਨ ਵਾਲਾ ਕੇਸ ਹੈ, ਉਹ ਵੀ ਬੜੀ ਜਲਦ ਅਸੀਂ ਜੋ ਦਾਇਰ ਕਰਨ ਜਾ ਰਹੇ ਹਾਂ ਤੇ ਉਸ ਤੇ ਵੀ ਜੋ ਸੁਣਵਾਈ ਹੋਵੇਗੀ। ਤੇ ਇਹ ਜਿਹੜੇ ਗਰਾਊਂਡਸ ਨੇ ਵੀ ਪਰੋਲ ਕਿਉਂ ਰਿਜੈਕਟ ਕੀਤੀ ਹੈ ਚੌਵੀ ਨਵੰਬਰ ਨੂੰ, ਉਹ ਵੀ ਮੇਰੇ ਹਿਸਾਬ ਨਾਲ ਹੁਣ ਅੱਠ ਤਰੀਕ ਨੂੰ ਜੋ ਪੰਜਾਬ ਸਰਕਾਰ ਹੈ ਪੇਸ਼ ਕਰੇਗੀ। ਨਹੀਂ, ਦੇਖੋ, ਐਨਐਸਏ ਅਧੀਨ ਪਹਿਲਾਂ ਇੱਕ ਜਿਹੜੀ ਹੁੰਦੀ ਹੈ ਐਡਵਾਈਜ਼ਰੀ ਬੋਰਡ ਦੀ ਰਿਪੋਰਟ ਆਉਣੀ ਹੁੰਦੀ ਹੈ, ਜੂਨ ਜੁਲਾਈ ਦੇ ਵਿੱਚ ਉਹ ਆਈ ਹੈ ਜੀ। ਤਾਂ ਉਸ ਤੋਂ ਬਾਅਦ ਫਿਰ ਅਸੀਂ ਡਾਇਰੈਕਟਲੀ ਜੋ ਮਾਨਯੋਗ ਸੁਪਰੀਮ ਕੋਰਟ ਅਪਰੋਚ ਕੀਤਾ ਸੀ, ਪਰ ਸੁਪਰੀਮ ਕੋਰਟ ਨੇ ਕਿਹਾ ਵੀ ਜੋ ਤੁਹਾਡੀ ਪਹਿਲੀ ਜਿਹੜੀ ਐਪਲੀਕੇਸ਼ਨ ਉਹ ਹਾਈ ਕੋਰਟ 'ਚ ਡਿਲੇ ਹੋਈ ਹੈ, ਰਿਟ ਪਟੀਸ਼ਨ ਡੇਢ ਸਾਲ ਹੋ ਗਿਆ ਡਿਸਾਈਡ ਨਹੀਂ ਹੋਈ, ਤੁਸੀਂ ਇੱਕ ਵਾਰੀ ਹਾਈ ਕੋਰਟ ਜਾਓ ਤੇ ਹਾਈ ਕੋਰਟ ਨੂੰ ਆਰਡਰ ਕੀਤੇ ਤੁਸੀਂ ਛੇ ਹਫ਼ਤਿਆਂ ਵਿੱਚ ਡਿਸਾਈਡ ਕਰੋ। ਤਾਂ ਉਹ ਮੇਨ ਕੇਸ ਅਸੀਂ ਦਾਇਰ ਕਰਨ ਜਾ ਰਹੇ ਹਾਂ। ਤਾਂ ਦੇਖੋ, ਇਹ ਕੋਈ ਜਿਵੇਂ ਤਾਂ ਜੇਲ੍ਹ ਕੱਟੀ ਕਰਨੀ ਚੋ ਭਾਈ ਅੰਮਿ੍ਤਪਾਲ ਸਿੰਘ ਜੇਲ੍ਹ ਵਿੱਚ ਨਜ਼ਰਬੰਦ ਨੇ, ਪਰ ਇਹ ਜਿਹੜੀ ਚੁਣੌਤੀ ਹੈ ਅਸੂਲਾਂ ਨੂੰ ਹੈ, ਲਾਅ ਨੂੰ ਹੈ, ਰੂਲ ਆਫ ਜਿਹੜਾ ਲਾਅ ਨਹੀਂ ਪੰਜਾਬ ਸਰਕਾਰ ਕਰ ਰਹੀ ਫੋਲੋ, ਉਸ ਨੂੰ ਅਸੀਂ ਜੋ ਹਾਈ ਕੋਰਟ ਚੁਣੌਤੀ ਦੇ ਰਹੇ ਹਾਂ ਜੀ।